ਬਾਈ ਸਿੱਧੂ ਤੇ ਸਿੱਧੂ, ਕਦੇ ਕਦੇ ਮੈਂ ਸੋਚਦਾ ਹੁੰਦਾ ਬੜਾ ਪਰਮਾਤਮਾ ਨੇ ਮੇਲ ਮਿਲਾਇਆ ਸੀ ਨਾ।
ਬਿਲਕੁਲ ਜੀ, ਕੋਈ ਸ਼ੱਕ ਨਹੀਂ। ਮਤਲਬ
ਜਦੋਂ ਸਿੱਧੂ ਕਹਿ ਕੇ ਗੱਲ ਕਰਦੇ ਤਾਂ ਬਾਈ ਵੀ ਸਿੱਧੂ ਕਹਿ ਕੇ ਗੱਲ ਕਰਦੇ।
ਹਾਂਜੀ ਬਿਲਕੁਲ, ਸਿੱਧੂ ਕਹਿ ਕੇ ਗੱਲ ਕਰਦੇ ਸੀਗੇ ਜੀ। ਕਿ ਮੈਂ ਤਾਂ ਉਹਨੂੰ ਬਾਈ ਨੂੰ ਕਈ ਵਾਰੀ ਸ਼ੁਭਦੀਪ ਕਹਿ ਕੇ ਬੁਲਾਉਂਦਾ ਸੀਗਾ, ਉਹ ਮੈਨੂੰ ਸਿੱਧੂ ਕਹਿ ਕੇ ਬੁਲਾਉਂਦਾ।
ਜਨਮ ਦਿਨ ਦੀਆਂ ਜਿਹੜੀਆਂ ਉਹ ਯਾਦਾਂ ਨੇ, ਜਦੋਂ ਘਰ ਦੇ ਵਿੱਚ, ਪੁਰਾਣੇ ਘਰ ਦੇ ਵਿੱਚ ਬਾਈ ਜਨਮ ਦਿਨ ਮਨਾਇਆ,
ਜਿਹੜੀਆਂ ਉਹ ਪੁਰਾਣੇ ਘਰ ਦੀਆਂ ਯਾਦਾਂ ਕਦੇ ਵੀ ਨਹੀਂ ਬਾਈ ਰੰਗੀਲਾ ਸਾਹਿਬ ਉਹ ਨਹੀਂ ਭੁੱਲ ਸਕਦੇ ਕਿ ਕਿੰਨਾ ਵਧੀਆ ਉਹ ਦਿਨ ਸੀਗਾ ਜਿਹੜਾ, ਤੇ ਉਹ ਜਿਹੜੀ ਘੜੀ ਆ ਉਹ ਪਲ ਉਹ ਕਦੇ ਵੀ ਨਹੀਂ ਭੁੱਲ ਸਕਦੇ ਆਪਾਂ।
ਨਹੀਂ ਭੁੱਲ ਸਕਦੇ। ਹਰ ਇੱਕ ਇਨਸਾਨ ਜੋ ਬੜੇ ਪਿਆਰ ਨਾਲ ਕੇਕ ਲੈ ਕੇ ਗਿਆ, ਤੇ ਮੈਨੂੰ ਨਹੀਂ ਲੱਗਦਾ ਕਿਸੇ ਦਾ ਕੇਕ ਨਹੀਂ ਕੱਟਿਆ ਗਿਆ ਹੋਣਾ।
ਨਹੀਂ,
ਸਾਰੇ ਇਨਸਾਨਾਂ ਨੂੰ ਦੋਸਤੋ ਉੱਥੇ ਜਿਹੜਾ ਪਿਆਰ ਦਿੱਤਾ ਬਾਈ ਨੇ, ਉਹ ਕਿਵੇਂ ਭੁੱਲਿਆ ਜਾ ਸਕਦਾ ਹੈ। ਬੜੀਆਂ ਯਾਦਾਂ ਉਹ ਘਰ ਨਾਲ, ਜਿੱਦਾਂ ਸੁਖਪਾਲ ਸਿੱਧੂ ਜੀ ਨੇ ਕਿਹਾ ਕਿ ਪੁਰਾਣੇ ਘਰ ਨਾਲ ਜਿਹੜੀਆਂ ਯਾਦਾਂ ਸੀ, ਬਹੁਤ ਆਉਣਾ ਜਾਣਾ ਰਿਹਾ ਉਸ ਘਰ ਦੇ ਵਿੱਚ।
ਸਾਡਾ ਵੀ ਪਿਆਰ ਕਹੀਏ ਸਾਡਾ ਪੁਰਾਣੇ ਘਰ ਨਾਲ ਅੱਜ ਵੀ ਉਹਨਾਂ ਦੇ ਨਾਲ ਉਹ ਨਵੀਂ ਹਵੇਲੀ ਨਾਲੋਂ ਕਿਤੇ ਵੱਧ ਕੇ ਪਿਆਰ, ਕਿਉਂਕਿ ਜ਼ਿਆਦਾਤਰ ਸਾਡੀ ਜਿਹੜੀ ਮਿਲਣੀਆਂ ਹੋਈਆਂ ਜਾਂ ਮੁਲਾਕਾਤ ਕੋਈ ਜਾਂ ਅਸੀਂ ਮਿਲੇ ਹੈਗੇ ਜਾਂ ਅਸੀਂ ਬੈਠੇ ਹਾਂ ਇਕੱਠੇ ਰਲ ਕੇ, ਤਾਂ ਉਹ ਪੁਰਾਣੇ ਘਰ 'ਚ ਹੀ ਸੀਗੇ।
ਹੂੰ ਬਿਲਕੁਲ
ਮਤਲਬ ਪੁਰਾਣੇ ਘਰ ਦੀ ਜਿਹੜੀ ਸਾਂਝ ਆ, ਮੈਨੂੰ ਲੱਗਦਾ ਸ਼ਾਇਦ ਹੀ ਕਦੇ ਅਸੀਂ ਉਹਨੂੰ ਮਿਟਾ ਸਕੀਏ ਜਾਂ ਭੁੱਲ ਸਕੀਏ।
ਬਿਲਕੁਲ। Sidhumoosewala, ਜਿਸ ਨੂੰ ਅਸੀਂ ਅਕਸਰ ਗਾਇਕ ਦੇ ਤੌਰ ਤੇ ਜਾਣਦੇ ਹਾਂ, ਪਰ ਅਸਲ ਇਨਸਾਨ ਦਾ ਜਿਹੜਾ ਸਮਾਜ ਸੇਵਾ ਦਾ ਪੱਖ ਸੀਗਾ, ਉਹਨੂੰ ਤੁਸੀਂ ਬਹੁਤ ਨੇੜੇ ਤੋਂ ਦੇਖਿਆ, ਹੰਢਾਇਆ, ਉਹਦੇ ਨਾਲ ਵਿਚਰੇ ਹੋ। ਤੇ ਕੀ ਕਹਿਣਾ ਤੁਹਾਡਾ, ਸਿੱਧੂ ਮੂਸੇਵਾਲੇ ਨਾਲ ਕਿੱਦਾਂ ਮੇਲ ਹੋਇਆ?
ਜਿਹੜਾ Sidhumoosewala ਸੀਗਾ ਜੀ, ਇੱਕ ਗਾਇਕੀ ਤੋਂ ਇਲਾਵਾ ਕਹਿ ਲਓ ਜਾਂ ਉਹਦੇ ਗਾਣਿਆਂ ਤੋਂ ਇਲਾਵਾ ਦੇਖੀਏ ਤਾਂ ਬਹੁਤ ਹੀ ਨਰਮ ਸੁਭਾਅ ਦਾ ਤੇ ਇੱਕ ਵਧੀਆ ਇਨਸਾਨ ਸੀ।
ਜੀ ਜੀ
ਮਤਲਬ ਆਪਣੇ ਤੋਂ ਵੱਡਿਆਂ ਦਾ ਬੜਾ ਸਤਿਕਾਰ ਕਰਨ ਵਾਲਾ ਤੇ ਛੋਟਿਆਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਨ ਵਾਲਾ, ਹਰ ਇੱਕ ਦੀ ਕਦਰ ਕਰਦਾ ਸੀਗਾ ਉਹ, ਹਰ ਇੱਕ ਦੀ ਇੱਜ਼ਤ ਕਰਨ ਵਾਲਾ ਮਤਲਬ ਕਿ ਇਨਸਾਨ ਸੀਗਾ।
ਜੀ
ਤੇ ਸਾਡਾ ਮੇਲ ਹੋਇਆ ਸੀਗਾ 2018 ਦੇ ਵਿੱਚ, ਜਦੋਂ ਮਾਤਾ ਚਰਨ ਕੌਰ ਜੀ ਸਿੱਧੂ ਮੂਸੇਵਾਲੇ ਦੇ ਮੰਮੀ ਸਰਪੰਚੀ ਦੀ ਚੋਣ ਲੜ ਰਹੇ ਸੀ, ਉਸ ਸਮੇਂ ਸਾਡਾ ਮੇਲ ਹੋਇਆ ਸੀਗਾ। ਤਾਂ ਸਾਡੇ ਮੇਰੇ ਨਾਲ ਦੇ ਕਲਿੱਕ ਟੀਚਰ ਮੈਡਮ ਸਤਨਾਮ ਕੌਰ ਸਿੱਧੂ ਦੇ ਰਾਹੀਂ ਸਾਡਾ ਮੇਲ ਹੋਇਆ, ਉਹਨਾਂ ਦੇ ਇਹ ਭਤੀਜਾ ਲੱਗਦੇ ਨੇ ਤੇ ਉਹਨਾਂ ਰਾਹੀਂ ਮੇਲ ਹੋਇਆ। ਤੇ ਉਸ ਤੋਂ ਬਾਅਦ ਅਸੀਂ ਪਿੰਡ ਦੇ ਲੋਕਾਂ ਨੇ ਇੱਕ ਵਾਅਦਾ ਕੀਤਾ ਸੀ ਉਸ ਪਿੰਡ ਦੇ ਨਾਲ, ਮੂਸੇ ਦੇ ਨਾਲ, ਵੀ ਜਦੋਂ ਵੀ ਮਾਤਾ ਜੀ ਸਰਪੰਚ ਬਣਨਗੇ ਅਸੀਂ ਪੂਰੇ ਪਿੰਡ ਦਾ ਜਿਹੜਾ ਚੈੱਕਅਪ ਆ ਉਹ ਕਰਾਵਾਂਗੇ ਕੈਂਸਰ ਦਾ।
ਜੀ।
ਤਾਂ ਅਸੀਂ ਵਰਲਡ ਕੈਂਸਰ ਕੇਅਰ ਦੇ ਗਲੋਬਲ ਐਂਬੈਸਡਰ ਕਵੰਤ ਧਾਲੀਵਾਲ ਦੇ ਸਹਿਯੋਗ ਦੇ ਨਾਲ ਸਮੁੱਚੀ ਟੀਮ ਵੱਲੋਂ ਪਹਿਲਾ ਚੈੱਕਅਪ ਕੈਂਪ ਅਸੀਂ ਜਨਵਰੀ ਦੇ ਵਿੱਚ, ਦਸੰਬਰ ਤੋਂ ਬਾਅਦ ਨਾਲ ਦੇ ਨਾਲ ਅਸੀਂ ਕੈਂਪ ਲਾਇਆ ਹੈਗਾ। ਤਾਂ ਉੱਥੇ ਅਸੀਂ ਉਸ ਪਿੰਡ ਦੇ ਜਿਹੜੇ ਕੈਂਸਰ ਦੇ ਚੈੱਕਅਪ ਕੀਤੇ। ਉਸ ਤੋਂ ਬਾਅਦ Sidhumoosewala ਲਗਾਤਾਰ ਹੀ ਸਾਡੀ ਜਿਹੜੀ ਸੰਸਥਾ ਦੇ ਨਾਲ ਹੀ ਜੁੜ ਗਿਆ ਗਾ। ਤਾਂ ਅਸੀਂ ਉਹਨੂੰ ਆਪਣੀ ਸੰਸਥਾ ਦਾ ਅੰਬੈਸਡਰ ਵੀ ਲਗਾਇਆ, ਮਤਲਬ ਕਿ ਇਸ ਮਾਲਵੇ ਦੇ ਵਿੱਚ ਉਹਨਾਂ ਨੂੰ ਵਰਲਡ ਕੈਂਸਰ ਕੇਅਰ ਦਾ ਅਸੀਂ ਜਿਹੜਾ ਅੰਬੈਸਡਰ ਉਹ ਨਿਯੁਕਤ ਕੀਤਾ। ਤੇ ਲਗਾਤਾਰ ਉਹਨਾਂ ਨੇ ਫਿਰ ਮਤਲਬ ਕਿ ਮਾਨਸਾ ਦੇ ਵਿੱਚ ਹੀ, ਮਾਨਸਾ ਜ਼ਿਲ੍ਹੇ ਵਿੱਚ ਘੱਟੋ ਘੱਟ 8 ਤੋਂ 10 ਕੈਂਪ ਉਹਨਾਂ ਨੇ ਆਪਣੇ ਪਿੰਡਾਂ ਦੇ ਵਿੱਚ ਚੈੱਕਅਪ ਦੇ ਲਗਵਾਏ, ਜਿਵੇਂ ਕਿ ਮਾਨਸਾ ਜਾਂ ਆਪਣੇ ਪਿੰਡ ਹੀ ਲਵਾਏ, ਫਿਰ ਮਾਨਸਾ, ਬੁਢਲਾਡਾ ਤੇ ਇਧਰ ਅਕਲੀਆ, ਕਾਫੀ ਥਾਵਾਂ ਤੇ ਉਹਨਾਂ ਨੇ ਜਿਹੜੇ ਹੈਗੇ ਕਿ ਇਹ ਕੈਂਪ ਲਗਵਾਏ।
ਜਦੋਂ ਤੁਹਾਡਾ ਮੇਲ ਹੋਇਆ ਉਹਨਾਂ ਨਾਲ, ਕਾਫੀ ਇਹ ਜਦੋਂ ਗੱਲਬਾਤ ਚੱਲਦੀ ਹੋਊਗੀ ਕਿ ਆਪਣੇ ਇਲਾਕੇ ਦੇ ਵਿੱਚ ਬਹੁਤ ਸਾਰੇ ਪੇਸ਼ੈਂਟ ਆ ਜਿਹੜੇ ਕੈਂਸਰ ਦੇ ਨੇ, ਔਰ ਕੈਂਸਰ ਦੀਆਂ ਨਾਲ ਜਿਹੜੀਆਂ ਮੌਤਾਂ ਵੀ ਬਹੁਤ ਹੋ ਰਹੀਆਂ ਸੀਗੀਆਂ। ਉਹਨਾਂ ਨੇ ਐਫਰਟ ਕੀਤਾ ਕਿ ਜਿਹੜਾ ਕੈਂਪ ਚੈੱਕਅਪ ਦਾ ਕਰਾਇਆ, ਉਹਦੇ ਵਿੱਚ ਵੀ ਜਿਹੜੇ ਕਈ ਪੇਸ਼ੈਂਟ ਚੈੱਕਅਪ ਦੌਰਾਨ ਸਾਹਮਣੇ ਆਏ ਹੋਣਗੇ, ਉਹਨਾਂ ਦੇ ਇਲਾਜ ਲਈ ਫਿਰ ਕੀ ਬੰਦੋਬਸਤ ਕੀਤਾ ਗਿਆ ਸੀ ਉਸ ਸਮੇਂ?
ਹਾਂਜੀ, ਜਿਹੜੀ ਸਾਡੀ ਸੰਸਥਾ ਨਾ ਵਰਲਡ ਕੈਂਸਰ ਕੇਅਰ, ਉਹਨਾਂ ਦਾ ਜਿਹੜਾ ਮੇਨ ਹੈਗਾ ਕੰਮ ਅਰਲੀ ਡਿਟੈਕਸ਼ਨ। ਅਸੀਂ ਮਤਲਬ ਕੈਂਸਰ ਹੋਣ ਤੋਂ ਪਹਿਲਾਂ ਦੇ ਲੱਛਣ ਲੱਭਦੇ ਹੈਗੇ, ਜਾਂ ਜਿਹਨੂੰ 6 ਮਹੀਨਿਆਂ ਬਾਅਦ ਵੀ ਕੋਈ ਪ੍ਰੋਬਲਮ ਆਉਣੀ, ਅਸੀਂ ਉਹ ਚੀਜ਼ ਵੀ ਸਾਡੀ ਸੰਸਥਾ ਪਤਾ ਕਰ ਲੈਂਦੀ ਹੈਗੀ ਕੈਂਪਾਂ ਰਾਹੀਂ।
ਜੀ
ਤਾਂ ਅਸੀਂ ਇਸ ਪਿੰਡ ਦੇ ਵਿੱਚ 8 ਕੇਸ ਪਾਏ ਗਏ ਮੂਸੇ ਪਿੰਡ ਦੇ ਵਿੱਚ ਜਦੋਂ ਪਹਿਲਾ ਕੈਂਪ ਲਾਇਆ, ਤਾਂ ਸਿੱਧੂ ਮੂਸੇਵਾਲੇ ਨੇ ਉਹ ਉਹਨਾਂ ਨੂੰ ਫਾਲੋ ਅਪ ਕੀਤਾ, ਤਾਂ ਉਹਨਾਂ ਨੇ ਜਾਨ ਬਚਾਈ, ਮਤਲਬ ਉਹ ਉਹਨਾਂ ਨੇ।
ਜੀ ਜੀ।
ਤਾਂ ਉਸ ਤੋਂ ਬਾਅਦ ਸਿੱਧੂ ਨੇ ਇੱਕ ਗੱਲ ਕਹੀ, ਕਈ ਵਾਰੀ ਅਸੀਂ ਜਦੋਂ ਬੈਠੇ ਗੱਲਾਂ ਕਰਦੇ ਸੀਗੇ, ਇੱਕ ਇੰਟਰਵਿਊ ਦੇ ਵਿੱਚ ਸਿੱਧੂ ਨੇ ਕਿਹਾ ਸੀਗਾ, ਤੇ ਸਾਡੇ ਨਾਲ ਵੀ ਆਮ ਗੱਲ ਹੁੰਦੀ ਰਹਿੰਦੀ ਸੀ, ਉਹ ਕਹਿੰਦੇ ਵੀ ਜੇ ਮੈਨੂੰ ਕੋਈ ਇੱਕ ਦਿਨ ਦੀ ਪਾਵਰ ਮਿਲ ਜੇ, ਕੋਈ ਸ਼ਕਤੀ ਮਿਲ ਜੇ, ਤਾਂ ਮੈਂ ਕਹਿੰਦਾ ਵੀ ਜਿੰਨੇ ਵੀ ਕੈਂਸਰ ਦੇ ਮਰੀਜ਼ ਆ ਉਹਨਾਂ ਨੂੰ ਸਾਰਿਆਂ ਨੂੰ ਬਿਲਕੁਲ ਮੈਂ ਠੀਕ ਕਰਾਂ। ਵੀ ਹੁਣ ਮਤਲਬ ਕਿ ਕੈਂਸਰ ਪ੍ਰਤੀ ਉਹਨਾਂ ਦਾ ਇੰਨਾ ਜਿਹੜਾ ਕੈਂਸਰ ਪ੍ਰਤੀ ਇੰਨਾ ਅਵੇਅਰ ਸੀਗਾ।
ਇਹ ਮੇਰਾ ਖਿਆਲ ਜਿਹੜਾ ਫਸਟ ਕੈਂਪ ਲੱਗਿਆ ਸੀਗਾ ਸਿੱਧੂ ਸਾਹਿਬ, ਜਦੋਂ ਉਹ ਚੋਣਾਂ ਦੇ ਵਿੱਚ ਉਹਨਾਂ ਦੇ ਮਾਤਾ ਜੀ ਸਰਪੰਚ ਬਣੇ ਆ, ਮੇਰਾ ਖਿਆਲ ਉਹ ਉਹਨਾਂ ਦੀ ਜਿੱਤ ਤੋਂ ਬਾਅਦ ਪਹਿਲਾ ਕੰਮ ਮੇਰਾ ਖਿਆਲ ਜਿਹੜਾ ਕੈਂਸਰ ਅਵੇਅਰਨੈਸ।
ਹਾਂਜੀ ਬਿਲਕੁਲ ਜੀ, ਪਹਿਲਾਂ ਇੱਕ ਹਫ਼ਤੇ ਦੇ ਬਾਅਦ ਹੀ, ਸਰਪੰਚੀ ਤੋਂ ਬਾਅਦ ਇੱਕ ਹਫ਼ਤੇ।
ਉਸ ਤੋਂ ਪਹਿਲਾਂ ਉਸ ਏਰੀਏ ਦੇ ਵਿੱਚ ਮੇਰਾ ਖਿਆਲ ਕੋਈ ਕੈਂਪ ਵੀ ਨਹੀਂ ਲੱਗਿਆ ਹੋਣਾ।
ਨਹੀਂ, ਮਤਲਬ ਮੂਸੇ ਦੇ ਆਸੇ-ਪਾਸੇ ਬਹੁਤ ਘੱਟ ਹੈ, ਯਾਨੀ ਕਿ ਇਦਾਂ ਦਾ ਕੈਂਪ ਕੋਈ ਲੱਗਿਆ ਸੀਗਾ। ਤੇ
ਅੱਛਾ ਸਿੱਧੂ ਸਾਹਿਬ, ਤੁਸੀਂ ਉਹਨੂੰ ਉਸ ਨਾਲ ਸ਼ਖਸ ਨਾਲ ਬੜਾ ਨੇੜੇ ਤੋਂ ਗੁਜ਼ਰੇ ਹੋ, ਬਹੁਤ ਨੇੜੇ ਤੋਂ ਉਸ ਨੂੰ ਜਾਣਿਆ, ਸੁਭਾਅ ਕਿੱਦਾਂ ਦਾ ਸੀ ਬਾਈ ਦਾ?
ਬਹੁਤ ਹੀ ਬੀਬਾ ਸੁਭਾਅ ਸੀਗਾ ਜੀ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹੈਗੇ।
ਹੂੰ
ਮਤਲਬ ਹਰ ਇੱਕ ਦਾ ਸਤਿਕਾਰ ਕਰਨ ਵਾਲਾ, ਕੋਈ ਉਹਦੇ ਵਿੱਚ ਇਦਾਂ ਦਾ ਕੋਈ ਐਟੀਟਿਊਡ ਨਹੀਂ ਸੀ ਮਤਲਬ ਕਿ ਮੈਂ ਕੋਈ ਸੈਲੀਬ੍ਰਿਟੀ ਆ।
ਹੂੰ ਹੂੰ
ਆਮ ਬੰਦੇ ਨੂੰ ਵੀ ਬਹੁਤ ਹੀ ਮਤਲਬ ਕਿ ਨਿਮਰਤਾ ਦੇ ਨਾਲ ਹੀ ਉਹ ਮਿਲਦਾ ਰਿਹਾ ਹੈਗਾ। ਕਿਸੇ ਦੇ ਮਤਲਬ ਕੋਈ ਉਹਦੇ 'ਚ ਕੋਈ ਹਵਾ ਨਹੀਂ ਕਹਿ ਸਕਦੇ, ਆਪਾਂ ਹੰਕਾਰ ਵੀ ਨਹੀਂ ਕਹਿ ਸਕਦੇ, ਕੋਈ ਹੰਕਾਰ ਨਹੀਂ ਸੀ ਇਸ ਤਰ੍ਹਾਂ ਦਾ।
ਹੂੰ।
ਹਰ ਇੱਕ ਦਾ ਸਤਿਕਾਰ ਕਰਨ ਵਾਲਾ ਸੀਗਾ। ਜੇ ਕੋਈ ਵੀ ਉਹਦੇ ਕੋਲੇ ਘਰੇ ਆਉਂਦਾ ਸੀ, ਉਹਨੇ ਹਰ ਇੱਕ ਨੂੰ ਮਤਲਬ ਕਿ ਵਧੀਆ ਉਹਨੇ ਆਓ ਭਗਤ ਕਰਨੀ।
ਗਾਇਕੀ ਦੇ ਨਾਲ ਨਾਲ ਜਿਹੜਾ ਸਮਾਜ ਸੇਵਾ ਦਾ ਪੱਖ ਸੀ, ਬਹੁਤੇ ਬੰਦੇ ਹੁੰਦੇ ਆ ਇੱਕ ਥੋੜ੍ਹਾ ਬਹੁਤ ਉਹ ਕਰਕੇ ਸੇਵਾ ਭਾਵਨਾ ਜਤਾ ਕੇ ਬਹੁਤ ਵੱਡੇ ਵੱਡੇ ਬੋਰਡ ਲਵਾ ਦਿੰਦੇ ਆ ਕਿ ਆਹ ਕੰਮ ਕੀਤਾ, ਆਹ ਕੰਮ ਕੀਤਾ। ਸਿੱਧੂ ਦੀ ਇਸ ਪੱਖ ਤੋਂ ਮੈਂ ਕਹਿੰਦਾ ਉਹ ਪਿੱਛੇ ਰਹਿ ਕੇ ਕੰਮ ਕਰਦਾ ਰਿਹਾ।
ਬਿਲਕੁਲ ਜੀ, ਉਹਨਾਂ ਨੇ ਅਸੀਂ ਜਦੋਂ ਬਠਿੰਡੇ ਦੇ ਵਿੱਚ, ਅਸੀਂ ਲਗਭਗ 2015-16 ਤੋਂ ਬਠਿੰਡੇ ਦੇ ਵਿੱਚ ਨਾ ਜੋ ਕੈਂਸਰ ਟ੍ਰੇਨ ਜਾਂਦੀ ਹੈ, ਕੈਂਸਰ ਹੁਣ ਟ੍ਰੇਨ ਕਹਿਣ ਲੱਗ ਗਏ, ਵੈਸੇ ਉਹ ਟ੍ਰੇਨ ਜਾਂਦੀ ਹੈ ਬਠਿੰਡੇ ਤੋਂ ਰਾਤ ਨੂੰ 9:15, 9:30 ਦੇ ਕਰੀਬ ਜਿਹੜੀ ਬੀਕਾਨੇਰ ਨੂੰ ਜਾਂਦੀ ਹੈ।
ਜੀ।
ਅਸੀਂ ਉਸ ਟ੍ਰੇਨ ਦੇ ਵਿੱਚ ਲੰਗਰ ਅਸੀਂ ਲਗਾਉਂਦੇ ਰਹੇ ਹਾਂਗੇ। ਤਾਂ ਜਦੋਂ ਸਿੱਧੂ ਨੂੰ ਪਤਾ ਲੱਗਿਆ ਤਾਂ ਸਿੱਧੂ ਮੂਸੇਵਾਲੇ ਨੇ ਰਾਤ ਨੂੰ ਆਉਣਾ ਤੇ ਸਾਡੇ ਨਾਲ ਉਹ ਲੰਗਰ ਲਗਾਉਣਾ, ਤੇ ਅਸੀਂ ਕਦੇ ਵੀ ਉਸ ਲੰਗਰ ਦੀ ਸਿੱਧੂ ਦੀ ਕੋਈ ਵੀ ਅਸੀਂ ਫੋਟੋ ਵੀ ਵਾਇਰਲ ਨਹੀਂ ਕੀਤੀ। ਤਾਂ ਉਹਨੇ ਆਮ ਹੀ ਮਤਲਬ ਟੀ-ਸ਼ਰਟ ਦੇ ਵਿੱਚ ਜਾਂ ਲੋਅਰ ਦੇ ਵਿੱਚ ਪਟਕਾ ਬੰਨ੍ਹ ਕੇ ਆ ਜਾਣਾ ਸੀਗਾ। ਮਤਲਬ ਕਿ ਅਸੀਂ ਕਦੇ ਵੀ ਜਿਹੜੀ ਉਹ ਚੀਜ਼ ਸੀ ਕਦੇ ਮਤਲਬ ਉਹਨੇ ਸ਼ੋਅ ਅਪ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗੀ। ਸ਼ਾਇਦ ਹੀ ਮੈਨੂੰ ਲੱਗਦਾ ਉਹਦੇ ਸਿੱਧੂ ਦੇ ਜਿਉਂਦੇ ਤੋਂ ਅਸੀਂ ਕਦੇ ਕਦੇ ਮਤਲਬ ਉਹ ਚੀਜ਼ ਬਾਹਰ ਆਈ ਨਹੀਂ ਮੀਡੀਆ ਦੇ ਵਿੱਚ ਵੀ ਸਿੱਧੂ ਇੱਥੇ ਐਂ ਕਰਕੇ ਰਾਤ ਨੂੰ ਲੰਗਰ ਲਾਉਣ ਲਈ ਆਉਂਦਾ ਗਾ, ਕਦੇ ਵੀ ਨਹੀਂ। ਜਿਵੇਂ ਅਸੀਂ ਬਠਿੰਡਾ ਦੇ ਆਪਣਾ ਮਾਲ ਰੋਡ ਦੇ ਉੱਤੇ ਜਿਹੜੇ ਆਪਣੇ ਕੋਈ ਬਜ਼ੁਰਗ ਬੈਠੇ ਹੁੰਦੇ ਰਾਤ ਨੂੰ ਠੰਡ ਦੇ ਵਿੱਚ, ਉਹਨਾਂ ਨੂੰ ਕੰਬਲ ਦੇਣੇ ਹੈਗੇ ਜਾਂ ਕੋਈ ਹੋਰ ਝੁੱਗੀ ਝੌਂਪੜੀਆਂ ਦੇ ਵਿੱਚ ਕੋਈ ਲੰਗਰ ਲਗਾਇਆ ਹੈਗਾ, ਕਦੇ ਵੀ ਮਤਲਬ ਕਿ ਸਿੱਧੂ ਨੇ ਉਹ ਚੀਜ਼ ਨੂੰ ਮਤਲਬ ਕਿ ਉਹਦਾ ਲਾਹਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਜਾਣੀ ਕਿ ਸ਼ੋਅ ਆਫ ਨਹੀਂ ਕੀਤਾ। ਹਾਂ, ਇੱਕ ਸਿੰਪਲ ਇਨਸਾਨਾਂ ਵਾਂਗੂ ਆਉਂਦਾ ਸੀ ਔਰ ਲੋੜਵੰਦਾਂ ਦੀ ਮਦਦ ਕਰਕੇ।
ਹਾਂਜੀ
ਮੈਂ ਦੇਖਿਆ ਤੁਹਾਡੇ ਨਾਲ ਕਾਫੀ ਉਹਨਾਂ ਦਾ ਪ੍ਰੇਮ ਹੈ ਰਿਹਾ ਹੈ ਔਰ ਸੇਵਾ ਭਾਵਨਾ ਨੂੰ ਲੈ ਕੇ ਉਹ ਜਦੋਂ ਟ੍ਰੇਨ ਦੇ ਵਿੱਚ ਉਹ ਲੰਗਰ ਵਰਤਾਉਂਦੇ ਹੋਏ ਮੈਂ ਦੇਖਿਆ, ਤੁਹਾਡੇ ਨਾਲ ਕੁਝ ਤਸਵੀਰਾਂ ਵੀ ਸਾਂਝੀਆਂ ਹੋਈਆਂ ਸੀ।
ਹਾਂਜੀ।
ਤੇ ਬੜੇ ਨਰਮ ਅਤੇ ਨੇਕ ਦਿਲ ਇਨਸਾਨ। ਬੇਸ਼ੱਕ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਜਾਣ ਤੋਂ ਬਾਅਦ ਸੋਗ ਦੀ ਲਹਿਰ ਹੈ। ਅੱਜ ਲੰਮਾ ਸਮਾਂ ਹੋ ਗਿਆ, 2 ਸਾਲ ਹੋ ਚੱਲੇ ਚਲੇ ਗਏ ਨੂੰ, ਪਰਿਵਾਰ ਦੇ ਵਿੱਚ ਫਿਰ ਖੁਸ਼ੀ ਆਈ ਹੈ।
ਹਾਂਜੀ